ਤੇ ਜੇਈ ਸਾਹਿਬ ਨੂੰ ਹੁਣੇ ਦਸ ਮਿੰਟ ਪਹਿਲਾਂ ਗੱਲ ਦਿੱਤੀ, ਕਹਿੰਦੇ ਸਾਡੇ ਤੋਂ ਰਾਤ ਵਾਸਤੇ ਸਟਾਫ ਹੈ ਨਹੀਂ, ਆਉਂਦੇ ਆ ਦੋ ਬੰਦੇ ਲਾਈਨਮੈਨ ਨੇ, ਠੀਕ ਹੋਈ ਤੇ ਠੀਕ ਨਹੀਂ ਤੇ ਸਵੇਰੇ ਵੇਖਾਂਗੇ। ਤੇ ਭਾਜੀ
ਭਾਈ, ਸਾਹਮਣੇ ਵੇਖਿਓ ਜਰਾ ਕਿ ਬੱਤੀ ਕਿੱਥੇ ਗਈ ਉਹ? ਉਹ ਇਹ ਲਾਈਟ ਵਾਸਤੇ ਹੀ ਹੈ, ਨਹੀਂ ਨਹੀਂ ਜਗਾ ਤੇ ਜਗਾਉਣੀ ਸੀ ਮਾੜੀ ਮੋਟੀ। ਚਲਾ ਕਰੀਏ ਬਾਈ।
ਆ ਗਿਆ ਬੰਦੇ ਹੁਣ ਮੇਰੀ ਗੱਲ ਸੁਣ, ਇਹ ਆ ਗਏ ਬੰਦੇ ਨਾ ਵਿਚਾਰਿਆਂ ਦੀ ਸਾਰੀ ਬੰਦ ਕਰ ਦੋ। ਕੌਣ ਜ਼ਿੰਮੇਵਾਰ ਇਹਦਾ? ਅੱਧੇ ਪਿੰਡ ਦੀ ਬੱਤੀ ਆਉਣੀ, ਅੱਧੇ ਪਿੰਡ ਦੀ ਬੱਤੀ ਬੰਦ।
ਵੀਹ ਪੱਚੀ ਦਿਨ ਤੋਂ ਨਾ ਭਾਜੀ ਸਾਡੇ ਦਾ ਜਿਹੜਾ ਟਰਾਂਸਫਾਰਮ ਖਰਾਬ ਹੋਇਆ ਪਿਆ ਵਾ, ਉਹ ਰੋਜ਼ ਹੀ ਰਾਤ ਨੂੰ ਸਾਢੇ ਅੱਠ, ਨੌ, ਦਸ ਵਜੇ ਸੜ ਜਾਂਦਾ। ਫਿਰ ਸਾਨੂੰ ਸਾਰੇ ਭਰਾ ਇਕੱਠੇ ਹੋ ਕੇ ਇੱਥੇ ਆਉਣਾ ਪੈਂਦਾ, ਬਿਜਲੀ ਬੋਰਡ ਦੇ ਤਰਲੇ ਪਾਉਣੇ ਪੈਂਦੇ ਨੇ। ਰਾਤ ਨੂੰ ਇੱਕ ਦੋ ਵਜੇ ਬੱਤੀ ਆਉਂਦੀ ਆ, ਫਿਰ ਉਹ ਜਿਹੜੀ ਛੇ ਸੱਤ ਵਜੇ ਨਾਲ ਫਿਰ ਚਲੀ ਜਾਂਦੀ, ਫਿਰ ਦੁਬਾਰਾ ਹੁਣ ਠੀਕ ਹੁੰਦੀ ਹੈ। ਭਾਜੀ ਅਸੀਂ ਵੀਹ ਪੱਚੀ ਦਿਨ ਹੋ ਗਿਆ, ਛੇ ਛੇ ਵਾਰੀ ਕੰਪਲੇਂਟਾਂ ਦੇ ਚੁੱਕੇ ਐਸਡੀਓ ਸਾਹਿਬ ਨੂੰ ਤੇ ਸਾਡਾ ਟਰਾਂਸਫਾਰਮ ਚੇਂਜ ਕੀਤਾ ਜਾਵੇ। ਉਹ ਰੋਜ਼ ਉੱਡ ਜਾਂਦਾ, ਰੋਜ਼ ਬਦਲਦੇ ਨੇ, ਰੋਜ਼ ਉੱਡ ਜਾਂਦਾ, ਸਾਡੀ ਸਮਝ ਤੋਂ ਬਾਹਰ ਹੋਇਆ ਪਿਆ ਵਾ। ਉਹ ਨਾ ਟਰਾਂਸਫਾਰਮ ਬਦਲਦੇ ਆ, ਆਉਂਦੇ ਨੇ ਫਿਊਜ਼ ਲਾ ਕੇ ਚਲੇ ਜਾਂਦੇ, ਸਾਡੇ ਮੁਲਾਜ਼ਮ ਦਾ ਫਿਊਜ਼ ਲਾਤਾ। ਭਾਜੀ ਇਹਦੇ ਨਾਲ ਤੇ ਕੋਈ ਮਸਲਾ ਹੱਲ ਨਹੀਂ। ਅੱਜ ਸਵੇਰ ਦੀ ਬੱਤੀ ਬੰਦ ਆ, ਟੈਂਕੀਆਂ 'ਚ ਪਾਣੀ ਨਹੀਂ, ਬੱਚੇ ਪਿਆਸੇ ਮਰਨ ਦੇ ਨੇ, ਸਾਡੇ ਹੱਥੋਂ ਵੱਸੋਂ ਗੱਲ ਬਾਹਰ ਹੋਈ ਪਈ ਹੈ।
ਕਿਹੜਾ ਕਿਹੜਾ ਏਰੀਆ ਸਵੇਰ ਦਾ ਬੰਦ ਹੈ?
ਭਾਈ ਸਾਡਾ ਦੋਸਤਪੁਰਾ ਏਰੀਆ ਆ, ਮਿਲਖੀ ਰਾਮ ਦਾ ਟਰਾਂਸਫਾਰਮ ਹੈ ਤੇ ਪਿਛਲੇ ਵੀਹ ਪੱਚੀਆਂ ਦਿਨਾਂ ਤੋਂ ਇਹੋ ਹਾਲ ਆ।
ਭਾਈ, ਸਰਕਾਰ ਇੱਕ ਪਾਸੇ ਕਹਿੰਦੀ ਹੈ ਜੀ ਬਿਜਲੀ ਫ੍ਰੀ ਦੇ ਰਹੇ ਹਾਂ, ਲੇਕਿਨ ਇੱਕ ਪਾਸੇ ਬੱਤੀ ਆਉਂਦੀ ਨਹੀਂ, ਇਹਦੇ ਬਾਰੇ ਕੀ ਕਹਿਣਾ?
ਭਾਜੀ ਬ- ਬਿਜਲੀ ਫ੍ਰੀ ਦੇਣ ਦਾ ਤਾਂ ਫਾਇਦਾ ਹੀ ਕੋਈ ਨਹੀਂ ਜੇ ਬੱਤੀ ਆਉਣੀ ਨਹੀਂ। ਦੇਣੀ ਦਿੰਦੇ ਆ, ਸਰਕਾਰ ਦੇਣ ਦਿੰਦੀ ਵੀ ਇੱਕ ਦਿਨ ਤੇ ਦਸ ਯੂਨਿਟਾਂ ਮਾਫ, ਪਰ ਜਿਹੜਾ ਸਾਡਾ ਬ- ਬੱਤੀ ਬੰਦ ਚ ਹੀ ਦਿਨ ਨਿਕਲਦਾ, ਇਹਨਾਂ ਦੇ ਘਰ ਤੇ ਦਸ ਯੂਨਿਟਾਂ ਮਾਫ ਹੋ ਰਹੀਆਂ, ਪਰ ਸਾਨੂੰ ਤਾਂ ਇੱਕ ਯੂਨਿਟ ਵੀ ਨਹੀਂ ਵਿੱਚ ਵਰਤਣ ਨੂੰ ਮਿਲੀ। ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਸਾਡੇ ਹੱਥ ਚੜਾ ਲਓ, ਅਗਰ ਜੇ ਸਾਨੂੰ ਸਜ਼ਾ ਦੇਣੀ ਹੈ ਸਾਨੂੰ ਜੇਲ੍ਹਾਂ 'ਚ ਸੁੱਟ ਲਓ, ਧੱਕੇ ਦੇ ਲਓ, ਜੋ ਮਰਜ਼ੀ ਕਰ ਲਓ, ਸਾਡੇ ਬੱਚਿਆਂ ਨੂੰ ਪਾਣੀ ਦੇ ਦਿਓ, ਸਾਨੂੰ ਬੱਤੀ ਦੇ ਦਿਓ।
ਇਹ ਕਾਰਨ ਵੀਹ ਤੋਂ ਪੱਚੀ ਦਿਨ ਹੋ ਗਏ, ਵਿਚਾਰੇ ਗਰਮੀ 'ਚ ਮਰ ਰਹੇ ਨੇ। ਬੱਤੀ ਦੇ ਬੱਚੇ ਨਿੱਕੇ ਨਿੱਕੇ ਨੇ, ਵਿਲਕਦੇ ਫਿਰਦੇ ਨੇ। ਸਿਆਣਾ ਬਾਣਾ ਨਹੀਂ ਅੱਜ ਕੱਲ ਗਰਮੀ 'ਚ ਰਹਿ ਸਕਦਾ, ਬੱਚੇ ਕਿੱਦਾਂ ਰਹਿਣ?
ਹਰ ਘਰ ਦੇ ਵਿੱਚ ਨਿੱਕੀ ਨਿੱਕਾ ਬੱਚਾ ਹੈ, ਨਲਕੇ ਹੈ ਨਹੀਂ ਆ, ਮੋਟਰਾਂ ਚੱਲਣੀਆਂ ਨੇ, ਮੋਟਰਾਂ ਚੱਲ ਨਹੀਂ ਰਹੀਆਂ, ਟੈਂਕੀਆਂ ਤੇ ਪਾਣੀ ਹੈ ਨਹੀਂ। ਭਾਜੀ, ਅੱਜ ਗੁਰੂ ਨਾਨਕ ਕਾਲਜ ਦੇ ਸਾਹਮਣੇ ਬਿਲਕੁਲ ਸਾਡੇ ਕੋਲ ਛਿਆਹਠ ਕੇਵੀ ਜਿਹੜੀ ਅਹ, ਬਟਾਲੇ ਗੌਂਸਪੁਰੇ ਨੂੰ ਦੇ ਰਹੇ ਨੇ ਜ਼ਿਆਦਾਤਰ ਇਹ ਬੱਤੀ, ਉੱਥੇ ਧਰਨਾ ਲਾਇਆ। ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਸਾਡੇ ਉਸ ਇਲਾਕੇ ਨੂੰ ਬੱਤੀ ਪੂਰੀ ਨਹੀਂ ਦਿੱਤੀ ਜਾਏਗੀ।
ਭਾਜੀ, ਕਿੰਨੀ ਦੇਰ ਬੱਤੀ ਜਾਂਦੀ ਹੈ?
ਆਉਂਦੀ ਕਦੋਂ ਇਹ ਪੁੱਛੋ ਮਹਾਰਾਜ, ਜਾਂਦੀ ਦਾ ਨਹੀਂ ਪੁੱਛੋ, ਆਉਂਦੀ ਕਦੋਂ। ਪੰਜ ਮਿੰਟ ਨਹੀਂ ਆਉਂਦੀ, ਪੰਜ ਮਿੰਟ ਕੀ ਪੰਜ ਸਕਿੰਟ ਆਉਂਦੀ ਹੈ, ਅੱਗ ਲੱਗਦੀ ਆ ਉਹਨੂੰ, ਬਸ ਗਈ। ਉਹ
ਅਜਾਇਬ ਸਿੰਘ।
ਤੇ ਆਪਣੀ ਪੋਸਟ ਕੀ?
ਵਿਜੇ।
ਵਿਜੇ ਸਾਹਿਬ।
ਕਾਰਨ ਕਿ ਇਹਨਾਂ ਦਾ ਟਰਾਂਸਫਾਰਮਰ ਡੈਮੇਜ ਹੋਇਆ ਸੀ, ਉਹ ਸਵੇਰੇ ਬਦਲ ਦਿੱਤਾ ਗਿਆ। ਤਕਨੀਕੀ ਨੁਕਸ ਪੈਣ ਕਰਕੇ ਦੁਬਾਰਾ ਸੜ ਗਿਆ, ਉਹਦੇ ਕਰਕੇ ਸਪਲਾਈ ਬੰਦ ਆ। ਇਹਨਾਂ ਦੇ ਬਹੁਤ ਬਾਰ ਬੰਦਿਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਵਾ ਕਿ ਸਾਡੇ ਮੁਲਾਜ਼ਮ ਜਿਹੜੇ ਆ ਰਹੇ ਆ, ਕਿਉਂਕਿ ਸਟਾਫ ਤੇ ਸਾਡੇ ਕੋਲ ਹੈ ਨਹੀਂ, ਇੱਕ ਇੱਕ ਦੋ ਦੋ ਬੰਦੇ ਆ, ਸਾਰਾ ਕਿੰਨਾ ਤਗੜਾ ਬਟਾਲਾ ਆ, ਠੀਕ ਹੈ। ਉਹ ਉਹਨਾਂ ਕੰਪਲੇਂਟ ਕਰਨ ਗਏ ਸੀ, ਇਹਨਾਂ ਨੂੰ ਕਿਹਾ ਕਿ ਵਿਸ਼ਵਾਸ ਦਵਾਇਆ ਵੀ ਤੁਸੀਂ ਜਾਓ, ਬੰਦੇ ਆਉਂਦੇ ਆ, ਬੰਦਾ ਲੌਂਗੋਵਾਲ ਤੋਂ ਵੀ ਅਸੀਂ ਸੱਦ ਲਿਆ, ਕਿੰਨੀ ਦੂਰ ਤੋਂ ਆਉਣਾ ਆਏਗਾ, ਦੋ ਸੌ ਦੀ ਇੱਥੇ ਟਰਾਲੀ ਲੱਗੀ ਹੈ, ਦੋ ਸੌ ਦੇ ਟਰਾਂਸਫਰ ਸਪਲਾਈ ਚਲਾ ਦਿੰਦੇ ਆ, ਗੱਲ ਮੁੱਕ ਗਈ। ਪਰ ਇਹ ਸਮਝ ਨਹੀਂ ਰਹੇ।
ਇਹ ਕਿ- ਕਿਹੜਾ ਏਰੀਆ ਕਿਹੜਾ ਏਰੀਆ ਬਣਦਾ?
ਇਹ ਮਿ- ਮਿਲਕੀ ਆ, ਗੌਸਪੁਰੇ ਦਾ ਟਰਾਂਸਫਾਰਮਰ ਲੱਗਦਾ ਉਹ ਬਣ
ਇਹ ਕਦੋਂ ਤੱਕ ਬੱਤੀ ਠੀਕ ਹੋ ਜੂਗੀ?
ਮੁਲਾਜ਼ਮ ਆਉਣ ਤੇ ਅਸੀਂ ਦਸ ਪੰਦਰਾਂ ਮਿੰਟਾਂ ਨਾਲ ਹੀ ਚਾਲੂ ਕਰ ਦਾਂਗੇ। ਅਸੀਂ ਨੇ ਕਿਹਾ ਵੀ ਇਹ ਤਕਨੀਕੀ ਕੰਮ ਹੈ, ਤਕਨੀਕੀ ਕੰਮ ਨੂੰ ਟਾਈਮ ਲੱਗਦਾ ਹੈ, ਗਿਆਰਾਂ ਜਾਂ ਸਾਢੇ ਸਾਢੇ ਗਿਆਰਾਂ ਵਜੇ ਆਮ ਅਸੀਂ ਲੱਗ ਚਾਲੂ ਕਰਵਾ ਰਹੇ।
ਠੀਕ।